ਬਣਾਵਾਂਗੇ ਆਲੂ ਪਕੌੜਿਆਂ ਦੀ ਸਬਜ਼ੀ। ਪਕੌੜੇ ਦੀ ਸਬਜ਼ੀ ਜਦੋਂ ਬਣਾਉਂਦੇ ਹਾਂ ਤਾਂ ਜ਼ਿਆਦਾਤਰ ਕੀ ਹੁੰਦਾ, ਪਕੌੜੇ ਘੁਲ ਜਾਂਦੇ ਆ। ਤਾਂ ਅਸੀਂ ਦੱਸਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਸਬਜ਼ੀ ਬਣਾਓਗੇ ਕਿ ਪਕੌੜੇ ਘੁਲਣਗੇ ਨਹੀਂ ਔਰ ਇੱਕਦਮ ਵਧੀਆ ਸਬਜ਼ੀ ਤੁਹਾਡੀ ਬਣ ਕੇ ਤਿਆਰ ਹੋ ਜਾਏਗੀ। ਤਾਂ ਸਭ ਤੋਂ ਪਹਿਲਾਂ ਕੀ ਹੈ, ਪਕੌੜਿਆਂ ਨੂੰ ਪਾਣੀ ਗਰਮ ਕਰਕੇ 10 ਕੁ ਮਿੰਟ ਲਈ ਤੁਸੀਂ ਰੱਖਣਾ ਹੈ, ਤਾਂ ਉਹਦੇ ਨਾਲ ਕੀ ਹੈ, ਸੋਫਟ ਹੋ ਜਾਣਗੇ। ਤਾਂ
ਗੈਸ ਨੂੰ ਆਫ ਕਰ ਦੂੰਗੇ
ਗਰਮ ਪਾਣੀ ਵਿੱਚ, ਫਿਰ ਗੈਸ ਬੰਦ ਕਰ ਦਿਓ ਅਤੇ ਇਹਨਾਂ ਨੂੰ ਢੱਕ ਕੇ ਰੱਖ ਦਿਓ। 10 ਕੁ ਮਿੰਟ ਲੱਗੂਗੇ ਇਹਨੂੰ ਥੋੜ੍ਹੇ ਸੋਫਟ ਹੋਣ ਨੂੰ। ਉਸ ਤੋਂ ਬਾਅਦ ਕੀ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ। ਪਹਿਲਾਂ ਅਸੀਂ ਛਿੱਲਾਂਗੇ ਲਸਣ। ਲਸਣ ਛਿੱਲ ਲਿਆ ਅਤੇ ਉਸ ਤੋਂ ਬਾਅਦ ਆਪਾਂ ਅਦਰਕ ਪਾਵਾਂਗੇ। ਅਦਰਕ ਇਹਦੇ ਵਿੱਚ ਜ਼ਿਆਦਾ ਵਧੀਆ ਲੱਗਦਾ, ਤਾਂ ਥੋੜ੍ਹਾ ਜਿੰਨਾ ਪਾਉਂਦੇ ਉਹਦੇ ਨਾਲੋਂ ਜ਼ਿਆਦਾ ਪਾ ਲਓ। ਜਿੱਦਾਂ ਦੋ ਕੁ ਲਗਾ ਲਓ ਤੁਸੀਂ ਅਦਰਕ ਦੀਆਂ ਜਿਹੜੀ ਹੁੰਦੀਆਂ ਗੱਠਾਂ ਲਗਾ ਲਓ। ਅਤੇ ਉਸ ਤੋਂ ਬਾਅਦ ਕੀ ਹੈ, ਤਿੰਨ ਪਿਆਜ਼ ਲੈਣੇ ਆ ਅਤੇ ਇਹਨਾਂ ਨੂੰ ਹੁਣ ਸਾਰਿਆਂ ਨੂੰ ਬਰੀਕ ਬਰੀਕ ਕੱਟ ਲੈਣਾ। ਪਹਿਲਾਂ ਆਪਾਂ ਲਸਣ ਨੂੰ ਕੱਟ ਲੈਂਦੇ ਹਾਂ, ਠੀਕ ਹੈ। ਥੋੜ੍ਹਾ ਹੋਰ ਬਰੀਕ ਕਰ ਸਕਦੇ ਹੋ ਤਾਂ ਕਿ ਮਸਾਲਾ ਹੋਰ ਜ਼ਿਆਦਾ ਵਧੀਆ ਬਣੇ। ਉਸ ਤੋਂ ਬਾਅਦ ਆਪਾਂ ਕੱਟਾਂਗੇ ਅਦਰਕ। ਅਦਰਕ ਨੂੰ ਵੀ ਇਸੇ ਤਰ੍ਹਾਂ ਕੱਟਣਾ ਹੈ। ਅਤੇ ਉਸ ਤੋਂ ਬਾਅਦ ਆਪਣਾ ਸੀਗਾ ਪਿਆਜ਼, ਤਿੰਨ ਪਿਆਜ਼ ਲਿੱਤੇ ਹੈ, ਤਿੰਨ ਪਿਆਜ਼ਾਂ ਨੂੰ ਵੀ ਬਰੀਕ ਬਰੀਕ ਕੱਟ ਲਓ। ਅਤੇ ਇਹ ਹੋ ਗਈ ਆਪਣੀ ਮਸਾਲੇ ਦੀ ਤਿਆਰੀ। ਉਸ ਤੋਂ ਬਾਅਦ ਹੁਣ ਕੀ ਹੈ, ਕੁੱਕਰ ਨੂੰ ਆਪਾਂ ਰੱਖਦੇ ਹਾਂ ਗੈਸ 'ਤੇ, ਕਿਉਂਕਿ ਸਬਜ਼ੀ ਬਣਾਉਣੀ ਹੈ। ਤਾਂ ਅਸੀਂ ਸਰਦੀਆਂ ਵਿੱਚ ਜ਼ਿਆਦਾਤਰ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੇ ਹਾਂ, ਕਿਉਂਕਿ ਇੱਕ ਤਾਂ ਸਬਜ਼ੀ ਘੀ ਪਾਉਂਦੇ ਤਾਂ ਜੰਮ ਜਾਂਦੀ ਹੈ, ਇਹਦੇ ਨਾਲ ਕੀ ਹੈ, ਠੀਕ ਰਹਿੰਦਾ ਹੈ, ਸਬਜ਼ੀ ਤੁਹਾਡੀ ਮਤਲਬ ਕਿ ਵਧੀਆ ਬਣਦੀ ਹੈ। ਵੈਸੇ ਵੀ ਸਰ੍ਹੋਂ ਦਾ ਤੇਲ ਕੀ ਹੈ, ਵਧੀਆ ਹੁੰਦਾ ਸਿਹਤ ਲਈ। ਉਸ ਤੋਂ ਬਾਅਦ ਕੀ ਹੈ, ਲਸਣ ਪਿਆਜ਼ ਅਸੀਂ ਕਰਕੇ ਰੱਖਿਆ ਸੀ। 2 ਕੁ ਚਮਚ ਪਾਵਾਂਗੇ ਆਪਾਂ ਜੀਰਾ। ਔਰ ਪਕੌੜੇ ਆਪਣੇ ਹੋ ਗਏ ਹੈ ਅਤੇ ਉਸ ਤੋਂ ਬਾਅਦ ਤੇਲ ਗਰਮ ਹੋ ਗਿਆ ਤਾਂ ਪਹਿਲਾਂ ਆਪਾਂ ਪਾਵਾਂਗੇ ਲਸਣ, ਪਿਆਜ਼, ਅਦਰਕ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਫਰਾਈ ਹੋਣ ਦੇਵਾਂਗੇ। ਉਸ ਤੋਂ ਬਾਅਦ ਕੀ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਟੇਸਟ ਐਡ ਕਰਨ ਲਈ ਦੋ ਹਰੀ ਮਿਰਚਾਂ ਕੱਟ ਕੇ ਪਾਉਣੀਆਂ। ਅਗਰ ਤੁਸੀਂ ਇਹ ਪਾਉਂਗੇ ਤਾਂ ਤੁਸੀਂ ਦੇਖੋਗੇ ਕਿ ਜਿਸ ਤਰ੍ਹਾਂ ਤੁਸੀਂ ਰੈਗੂਲਰ ਸਬਜ਼ੀ ਬਣਾਉਂਦੇ ਹੋ, ਉਹਦੇ ਨਾਲ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਏਗਾ। ਉਸ ਤੋਂ ਬਾਅਦ ਕੀ ਹੈ, ਆਪਾਂ ਟਮਾਟਰ ਪਾਉਣੇ। ਟਮਾਟਰ ਮੈਂ ਇੱਥੇ ਤਿੰਨ ਲਿੱਤੇ ਆ। ਤਾਂ ਜਦੋਂ ਪਿਆਜ਼ ਅਤੇ ਲਸਣ ਆਪਣੇ ਗੋਲਡਨ ਫਰਾਈ ਹੋ ਗਏ, ਉਸ ਤੋਂ ਬਾਅਦ ਕੀ ਇਹਦੇ ਵਿੱਚ ਐਡ ਕਰਨੇ ਆਪਾਂ ਟਮਾਟਰ। ਅਤੇ ਟਮਾਟਰ ਇਸ ਤੋਂ ਬਾਅਦ ਕੀ ਆਪਾਂ ਪਾਣੀ ਪਾਉਣਾ, ਇਹ ਅੱਧਾ ਕੁ ਕੱਪ, ਤਾਂ ਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਆਹ ਦੇਖੋ, ਅਤੇ ਹੁਣ ਕੀ ਹੈ, ਇਹਦੇ ਵਿੱਚ ਪਾਵਾਂਗੇ ਆਪਾਂ ਆਪਣੇ ਰੈਗੂਲਰ ਮਸਾਲੇ, ਹੋਰ ਤਾਂ ਇਹਦੇ ਵਿੱਚ ਕੁਝ ਪੈਂਦਾ ਨਹੀਂ ਹੈ। ਨੂਣ ਹੋ ਗਿਆ, ਠੀਕ ਹੈ, ਆਪਣੇ ਸਵਾਦ ਦੇ ਅਨੁਸਾਰ, ਘੱਟ ਖਾਂਦੇ ਤਾਂ ਘੱਟ ਪਾਓ, ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ। ਮਿਰਚ ਦਾ ਵੀ ਇਹੀ ਹਿਸਾਬ ਕਿਤਾਬ ਹੈ, ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਘੱਟ ਖਾਂਦੇ ਹੋ ਤਾਂ ਘੱਟ ਪਾਉਣੀ ਹੈ, ਅਗਰ ਤੁਹਾਨੂੰ ਲੱਗਦਾ ਕਿ ਥੋੜ੍ਹਾ ਤੇਜ਼ ਖਾਂਦੇ ਹੋ ਤਾਂ ਤੇਜ਼ ਪਾ ਲਓ। ਉਸ ਤੋਂ ਬਾਅਦ ਤੀਜਾ ਆਪਣਾ ਹਲਦੀ। ਹਲਦੀ 1.5 ਕੁ ਚਮਚ ਪਾਉਣਾ ਹੁੰਦਾ। ਇਹ ਛੇ ਜਣ ਚਾਰ ਜਣਿਆਂ ਦੀ ਸਬਜ਼ੀ ਬਣਦੀ ਹੈ ਤਾਂ 1.5 ਚਮਚ ਹਲਦੀ, ਬਾਕੀ ਮਸਾਲੇ ਦੇ ਹਿਸਾਬ ਨਾਲ ਹੁੰਦਾ। ਉਸ ਤੋਂ ਬਾਅਦ ਕੀ ਹੈ, ਇਹਨੂੰ ਹੁਣ ਅਸੀਂ ਰੱਖ ਦੂੰਗੇ। 15 ਕੁ ਮਿੰਟ ਵਿੱਚ ਸਾਡਾ ਮਸਾਲਾ ਕੀ ਹੈ, ਤਿਆਰ ਹੋ ਜਾਏਗਾ। ਇਹਨੂੰ ਢੱਕ ਦਿਓ।
ਤਾਂ ਇਹ ਕੀ ਹੈ, 15 ਕੁ ਮਿੰਟ ਲੱਗੂਗੇ ਸਾਨੂੰ। ਉਸ ਤੋਂ ਬਾਅਦ ਕੀ ਹੈ, ਆਲੂ। ਹੁਣ ਇਹ ਆਲੂ ਨਵਾਂ ਹੈ, ਇਹਦਾ ਛਿਲਕਾ ਤਾਂ ਉਤਰੇਗਾ ਨਹੀਂ, ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋਣਾ ਹੈ ਤਾਂ ਕਿ ਜਿਹੜੀ ਮਿੱਟੀ ਆ ਉਹ ਉਤਰ ਜਾਵੇ। ਤਾਂ ਦੇਖੋ, ਆਪਣਾ ਮਸਾਲਾ ਤਿਆਰ ਹੋ ਗਿਆ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਕਰੂੰਗੇ, ਪਕੌੜੇ ਪਾਣੀ ਨਾਲੋਂ ਅੱਡ ਕਰ ਲੂੰਗੇ। ਪਕੌੜਿਆਂ ਨੂੰ ਜਿਹੜਾ ਇਹਦਾ ਪਾਣੀ ਉਹ ਵੀ ਯੂਜ਼ ਹੋਏਗਾ ਆਪਣੀ ਤਰੀ ਲਾਉਣ ਵਿੱਚ, ਤਾਂ ਇਹਨੂੰ ਸਿੱਟਣਾ ਨਹੀਂ ਹੈ, ਇਹਨੂੰ ਰੱਖ ਲੈਣਾ। ਉਸ ਤੋਂ ਬਾਅਦ ਕੀ ਹੈ, ਪਕੌੜੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਦੇਣੀ ਹੈ, ਜਿਹੜਾ ਮਸਾਲਾ ਆਪਣਾ ਬਣ ਕੇ ਤਿਆਰ ਹੈ। ਪਹਿਲਾਂ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤਾਂ ਦੇਖੋ, ਹੁਣ ਦੇਖੋ, ਕੋਈ ਵੀ ਪਕੌੜਾ ਟੁੱਟ ਨਹੀਂ ਰਿਹਾ, ਉਸੇ ਤਰ੍ਹਾਂ ਹੈ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਆਲੂ ਜਿਹੜੇ ਕੱਟ ਕੇ ਰੱਖੇ ਹੋਏ ਸੀਗੇ। ਆਲੂ ਮੀਡੀਅਮ ਸਾਈਜ਼ ਵਿੱਚ ਕੱਟਣੇ ਹੈ। ਤਾਂ ਆਹ ਦੇਖੋ, ਹੁਣ ਆਲੂ ਪਾਤੇ ਅਤੇ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਕੀ, ਮਿਕਸ ਕਰਨ ਤੋਂ ਬਾਅਦ ਆਪਾਂ ਇਹਦੀ ਤਰੀ ਕਿਹੜੀ ਲਾਵਾਂਗੇ? ਜਿਹੜਾ ਆਪਾਂ ਪਾਣੀ ਪਕੌੜਿਆਂ ਦਾ ਕੱਢਿਆ ਸੀਗਾ। ਆਹ ਦੇਖੋ, ਤਰੀ ਹਿਸਾਬ ਦੀ ਲਾਉਣੀ ਹੈ, ਬਹੁਤ ਜ਼ਿਆਦਾ ਨਹੀਂ ਲਗਾਉਣੀ ਅਤੇ ਬਹੁਤ ਘੱਟ ਨਹੀਂ, ਕਿਉਂਕਿ ਪਕੌੜੇ ਕੀ ਹੈ, ਆਪ ਵੀ ਪਾਣੀ ਪੀ ਜਾਂਦੇ ਆ, ਤਾਂ ਇੱਕਦਮ ਸੁੱਕੀ ਸਬਜ਼ੀ ਰਹਿ ਜਾਏਗੀ। ਤਾਂ ਇਸ ਹਿਸਾਬ ਨਾਲ ਲਗਾਇਓ ਕਿ ਜੇ ਪਕੌੜੇ ਪਾਣੀ ਪੀ ਵੀ ਲੈਣ ਤਾਂ ਤਰੀ ਤੁਹਾਡੀ ਠੀਕ ਰਹੇ। ਹੁਣ ਤਿੰਨ ਕੁ ਸੀਟੀਆਂ ਵਿੱਚ ਕੀ ਹੈ, ਤੁਹਾਡੀ ਸਬਜ਼ੀ ਤਿਆਰ ਹੋ ਜਾਏਗੀ। ਉਸ ਤੋਂ ਬਾਅਦ ਕੀ ਹੈ, ਉੱਪਰ ਤੋਂ ਆਪਾਂ ਗਰਮ ਮਸਾਲਾ ਆਪਣੇ ਟੇਸਟ ਦੇ ਹਿਸਾਬ ਨਾਲ, ਅਗਰ ਤੁਹਾਨੂੰ ਪਸੰਦ ਹੈ ਤਾਂ ਪਾਓ, ਹੋਰ ਜ਼ਿਆਦਾ ਕਰਾਰੀ ਸਬਜ਼ੀ ਬਣ ਜਾਏਗੀ। ਅਤੇ ਆਹ ਦੇਖੋ ਆਪਣੀ ਸਬਜ਼ੀ ਦਾ ਕਲਰ। ਅਤੇ ਇਸ ਤੋਂ ਬਾਅਦ ਇਹਨੂੰ ਸਰਵ ਕਰੋ ਔਰ ਬਣਾ ਕੇ ਦੇਖੋ, ਸਰਦੀਆਂ 'ਚ ਬਣਾਉਣ ਲਈ ਇੱਕ ਵਧੀਆ ਆਪਸ਼ਨ ਹੈ।